ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਮੈਂ ਬਹੁਤ ਘੱਟ ਮੌਕਿਆਂ ਤੇ ਤੁਹਾਨੂੰ ਇਹ ਗੱਲ ਕਹਿਣਾ ਹੁੰਦਾ ਕਿ ਇਸ ਵੀਡੀਓ ਨੂੰ ਅੱਗੇ ਸਾਂਝਾ ਕਰ ਦਿਓ। ਜਿਹੜੇ ਖਾਸ ਸੁਨੇਹੇ ਹੁੰਦੇ ਆ, ਮਹੱਤਵਪੂਰਨ ਮਸਲੇ ਹੁੰਦੇ ਆ, ਉਹਨਾਂ ਸਮਿਆਂ ਤੇ ਹੀ ਮੈਂ ਪੰਜਾਬੀਆਂ ਨੂੰ ਕਹਿਣਾ ਹੁੰਦਾ ਵੀ ਇਹ ਮੇਰੀ ਗੱਲ ਕੱਲੇ ਕੱਲੇ ਇਨਸਾਨ ਤੱਕ, ਸਾਡੀਆਂ ਮਾਵਾਂ, ਭੈਣਾਂ, ਬੱਚਿਆਂ, ਨੌਜਵਾਨਾਂ, ਬਜ਼ੁਰਗਾਂ ਤੱਕ, ਹਰ ਘਰ ਤੱਕ, ਹਰ ਪੰਜਾਬੀ ਤੱਕ ਇਹ ਗੱਲ ਪਹੁੰਚਣੀ ਬੜੀ ਲਾਜ਼ਮੀ ਆ। ਤਾਂ ਤੁਹਾਨੂੰ ਕਹਿਣਾ ਵੀ ਜਿਹੜਾ ਵੀ ਬੰਦਾ ਜੁੜੂਗਾ, ਮੇਰਾ ਵੀਰ ਸਾਂਝੇ ਵਾਲਾ ਬਟਨ ਦੱਬੀ ਤੁਰੇ ਜਾਇਓ। ਤੇ ਇਹ ਗੱਲ ਹਰ ਘਰ ਤੱਕ ਮੈਂ ਕਿਉਂ ਕਹਿਣਾ ਵੀ ਪਹੁੰਚਣੀ ਚਾਹੀਦੀ ਹੈ? ਕਿਉਂਕਿ ਇਹ ਮਸਲਾ, ਇਹ ਗੱਲਬਾਤ ਜਿਹੜੀ ਮੈਂ ਕਰਨ ਜਾ ਰਿਹਾ, ਤੁਹਾਡੇ ਬੱਚਿਆਂ ਨਾਲ ਜੁੜੀ ਹੋਈ ਗੱਲ ਹੈ, ਤੁਹਾਡੇ ਜਵਾਕਾਂ ਦੇ ਭਵਿੱਖ ਨਾਲ ਜੁੜੀ ਹੋਈ ਗੱਲ ਹੈ। ਤਾਂ ਕਹਿਣਾ ਵੀ ਇਹ ਹਰ ਬੰਦੇ ਲਈ ਜਿਹਦਾ ਜਵਾਕ ਇਸ ਵੇਲੇ ਸਕੂਲ 'ਚ ਪੜ੍ਹਦਾ, ਉਹ ਪਹਿਲੀ ਕੱਚੀ 'ਚ ਪੜ੍ਹਦਾ, ਪੱਕੀ 'ਚ ਪੜ੍ਹਦਾ, ਦੂਜੀ 'ਚ ਪੜ੍ਹਦਾ, ਦਸਵੀਂ 'ਚ ਪੜ੍ਹਦਾ, ਬਾਰ੍ਹਵੀਂ 'ਚ ਪੜ੍ਹਦਾ, ਜਿਹੜੀ ਵੀ ਕਲਾਸ 'ਚ ਪੜ੍ਹਦਾ, ਉਹਨਾਂ ਬੱਚਿਆਂ ਲਈ ਤੇ ਉਹਨਾਂ ਮਾਪਿਆਂ ਲਈ ਮੇਰੀ ਅੱਜ ਦੀ ਗੱਲ ਸੁਣਨੀ ਬਹੁਤ ਅਤੀ ਜ਼ਰੂਰੀ ਆ। ਤਾਂ ਕਹਿਣਾ ਮੇਰਾ ਵੀਰ ਇਹਨੂੰ ਵੱਧ ਤੋਂ ਵੱਧ ਸਾਂਝਾ ਕਰਦੇ ਤੁਰੇ ਜਾਇਓ, ਬਹੁਤ ਮਹੱਤਵਪੂਰਨ ਗੱਲ ਮੈਂ ਕਰਨ ਜਾ ਰਿਹਾ। ਤੁਹਾਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਹੋਣੇ ਆ, ਕਿਸੇ ਮੈਡਮ ਦਾ, ਕਿਸੇ ਪ੍ਰਿੰਸੀਪਲ ਦਾ, ਕਿਸੇ ਮੈਨੇਜਮੈਂਟ ਦਾ, ਸਾਰੇ ਸਕੂਲਾਂ 'ਚ ਫੋਨ ਆ ਰਹੇ ਆ। ਜਵਾਕਾਂ ਦੇ ਮਾਵਾਂ ਨੂੰ, ਜਵਾਕਾਂ ਦੇ ਪਿਓ ਨੂੰ, ਜਾਂ ਜਿਹੜੇ ਵੀ ਜਵਾਕਾਂ ਦੇ ਕੋਈ ਪਰਿਵਾਰ ਦੇ ਮੈਂਬਰ ਆ, ਉਹਨਾਂ ਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਆ। ਉਹ ਕਹਿ ਰਹੇ ਆ ਵੀ ਤੁਹਾਡੇ ਬੱਚੇ ਦੀ, ਤੁਹਾਡੇ ਜਵਾਕ ਦੀ ਅਪਾਰ ਆਈਡੀ ਬਣਾਉਣੀ ਹੈ, ਤੁਸੀਂ ਆਪਣੇ ਬੱਚੇ ਦਾ ਆਧਾਰ ਕਾਰਡ ਭੇਜੋ ਜੀ। ਤੇ ਲੋਕ ਧੜਾ ਧੜ ਆਧਾਰ ਕਾਰਡ ਭੇਜ ਰਹੇ ਆ ਸਕੂਲਾਂ ਨੂੰ। ਉਹ ਬੂਝੜੋ, ਫਿਰ ਤੁਸੀਂ ਕਹਿਣਾ ਗਾਲਾਂ ਕੱਢਦਾ ਇਹ ਜਾਂ ਇਹ ਜਿਹੇ ਸ਼ਬਦ ਬੋਲਦਾ। ਦੁੱਖ ਲੱਗਦਾ, ਗੁੱਸਾ ਆਉਂਦਾ ਤੁਹਾਡੀਆਂ ਅਕਲ ਤੇ, ਜਿਹੜਾ ਅਕਲ ਦਾ ਜਨਾਜ਼ਾ ਨਿਕਲਿਆ ਪਿਆ, ਜਿਹੜੇ ਬੌਧਿਕ ਤੌਰ ਤੇ ਤੁਸੀਂ ਕੰਗਾਲ ਹੋ ਚੁੱਕੇ ਹੋ। ਤੁਹਾਨੂੰ ਜੋ ਮਰਜ਼ੀ ਸਕੂਲ ਕਹਿ ਦੇਣਾ, ਅਸੀਂ ਸਕੂਲਾਂ ਵਾਲਿਆਂ ਨੂੰ ਰੱਬ ਮੰਨੀ ਬੈਠੇ ਆ। ਅਸੀਂ ਪੜਤਾਲ ਨਹੀਂ ਕਰਨੀ ਹੁੰਦੀ ਵੀ ਸਕੂਲ ਵਾਲੇ ਕਿਉਂ ਕਹਿ ਰਹੇ ਆ, ਕਾਹਦੀ ਖਾਤਰ ਆਧਾਰ ਕਾਰਡ ਮੰਗ ਰਹੇ ਆ, ਚੁੱਪ ਕਰਕੇ ਭੇਜੀ ਜਾਂਦੇ ਆ। ਤੁਹਾਡੀ ਬੋਲੀ ਦੀ ਐਸੀ ਤੈਸੀ ਕਰੀ ਜਾਂਦੇ ਆ, ਸਕੂਲਾਂ ਨਾਸ ਮਾਰੀ ਜਾਂਦੇ ਆ। ਤੁਸੀਂ ਉੱਥੇ ਨਹੀਂ ਕਿਤੇ ਜਾ ਕੇ ਖੜੇ ਪਤਾ ਕੀਤਾ, ਇਤਿਹਾਸ ਵਿਗਾੜੀ ਜਾਂਦੇ ਆ, ਸਾਹਿਤ ਵਿਗਾੜੀ ਜਾਂਦੇ, ਤੁਸੀਂ ਉੱਥੇ ਨਹੀਂ ਖੜਾ ਖੜੇ ਕਦੇ ਜਾ ਕੇ ਆਪਣੇ ਜਵਾਕਾਂ ਮਗਰ। ਅੱਜ ਉਹ ਤੁਹਾਡੇ ਜਵਾਕਾਂ ਦੇ ਆਧਾਰ ਕਾਰਡ ਮੰਗ ਰਹੇ ਆ ਵੀ ਤੁਹਾਡੇ ਜਵਾਕ ਦਾ ਤੇ ਨਾਲ ਮਾਂ ਦਾ ਆਧਾਰ ਕਾਰਡ ਭੇਜੋ। ਮੈਨੂੰ ਪਤਾ ਕਦੋਂ ਪਤਾ ਲੱਗਿਆ? ਅੱਜ ਸਵੇਰੇ ਮੇਰੇ ਘਰ ਵਾਲੀ ਨੂੰ ਫੋਨ ਆਇਆ ਸਕੂਲ ਚੋਂ ਵੀ ਤੁਹਾਡੇ ਜਵਾਕ ਦਾ ਆਧਾਰ ਕਾਰਡ ਭੇਜੋ ਜੀ। ਉਹਨੇ ਮੈਨੂੰ ਪੁੱਛ ਲਿਆ ਕਿ ਸਕੂਲ ਆਧਾਰ ਕਾਰਡ ਮੰਗਦੇ ਆ। ਮੈਂ ਸਕੂਲ 'ਚ ਫੋਨ ਲਾ ਲਿਆ, ਮੈਂ ਦੱਸੋ ਜੀ ਕਾਹਦੀ ਖਾਤਰ ਮੰਗਦੇ ਹੋ? ਕਹਿੰਦੇ ਜੀ ਅਪਾਰ ਆਈਡੀ ਬਣਾਉਣੀ ਹੈ। ਕਿਹੜੀ? ਮੈਂ ਕਿਹਾ ਅਪਾਰ ਆਈਡੀ? ਕਹਿੰਦੇ ਸੈਂਟਰ ਦੀ ਕੋਈ ਸਕੀਮ ਹੈ, ਉਹਦੇ ਤਹਿਤ ਅਪਾਰ ਆਈਡੀ ਬਣਾਉਣੀ ਹੈ ਤੁਹਾਡੇ ਬੱਚੇ ਦੀ।
ਮੈਂ ਕਿਹਾ ਇਹ ਕਾਹਦੀ ਖਾਤਰ ਹੈ? ਕਹਿੰਦੇ ਸਾਨੂੰ ਵੀ ਨਹੀਂ ਪਤਾ, ਸਕੂਲਾਂ ਨੂੰ ਵੀ ਨਹੀਂ ਪਤਾ। ਸਕੂਲ ਦੇ ਪ੍ਰਿੰਸੀਪਲ ਨਾਲ ਮੈਂ ਗੱਲ ਕੀਤੀ, ਕਹਿੰਦਾ ਮੈਨੂੰ ਵੀ ਨਹੀਂ ਪਤਾ ਕਾਹਦੀ ਖਾਤਰ ਹੈ। ਫਿਰ ਮੈਂ ਜਦੋਂ ਸਾਰੀ ਗੱਲਬਾਤ ਇੱਕ ਦੋ ਬੰਦਿਆਂ ਨਾਲ ਚੰਡੀਗੜ੍ਹ ਗੱਲ ਕੀਤੀ, ਪੱਤਰਕਾਰਾਂ ਨਾਲ ਗੱਲ ਕੀਤੀ, ਹੋਰ ਜਿਹੜੇ ਮਾਹਰ ਬੰਦੇ ਨੇ ਸਿੱਖਿਆ ਦੇ, ਐਜੂਕੇਸ਼ਨ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਬਾਈ ਇੱਕ ਸੈਂਟਰ ਨੇ ਅਪਾਰ ਆਈਡੀ ਇੱਕ ਨੀਤੀ ਲਾਗੂ ਕੀਤੀ ਹੈ। ਉਹ ਸੋਡਾ ਜਵਾਕ ਜਿਹੜਾ ਪਹਿਲੀ ਕਲਾਸ 'ਚ ਵੀ ਪੜ੍ਹਦਾ, ਪਹਿਲੀ ਕੱਚੀ 'ਚ ਪੜ੍ਹਦਾ, ਜਿਹਨੂੰ ਐਲਕੇਜੀ, ਯੂਕੇਜੀ, ਨਰਸਰੀ ਕਹਿੰਦੇ ਆ, ਉਹਦਾ ਵੀ ਆਧਾਰ ਕਾਰਡ ਮੰਗਿਆ ਜਾ ਰਿਹਾ, ਤਾਂ ਕਿ ਤੁਹਾਡੀ ਸਾਰੀ ਜਿਹੜੀ ਜਾਣਕਾਰੀ ਆ ਤੁਹਾਡੇ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਵੇ। ਦੇਖੋ, ਆਪਣੀ ਸਾਰੇ ਸਾਡੇ ਜਵਾਕਾਂ ਦੀ ਜਾਣਕਾਰੀ ਸਾਡੇ ਬੱਚਿਆਂ ਦੇ ਆਧਾਰ ਕਾਰਡ, ਪੈਨ ਕਾਰਡ ਨਾਲ ਜੋੜ ਕੇ ਉਹ ਕਿੱਥੋਂ ਤੱਕ ਲੈ ਕੇ ਜਾਣਗੇ, ਉਹ ਕਿੱਧਰ ਨੂੰ ਜਾਣਕਾਰੀ ਜਾਣੀ ਹੈ? ਤੁਹਾਡੀ ਜਿਹੜੀ ਗੁਪਤ ਜਿਹੜੀਆਂ ਆਪਣੀਆਂ ਹੁੰਦੀਆਂ ਗੱਲਾਂ ਬਾਤਾਂ ਆਧਾਰ ਕਾਰਡ ਦੀਆਂ, ਪੈਨ ਕਾਰਡ ਦੀਆਂ, ਵੋਟਰ ਕਾਰਡ ਦੀਆਂ, ਉਹ ਕਿੱਥੋਂ ਤੱਕ ਵਰਤਣਗੇ ਆਪਾਂ ਨੂੰ ਕੋਈ ਪਤਾ ਨਹੀਂ। ਅੰਦਰ ਖਾਤੇ ਇਹ ਅਪਾਰ ਆਈਡੀ ਦੇ ਰਾਹੀਂ ਇਹਨਾਂ ਨੇ ਸਕੀਮ ਚਲਾਤੀ ਪੂਰੇ ਦੇਸ਼ ਦੇ ਵਿੱਚ ਵੀ ਜਵਾਕਾਂ ਨੂੰ ਜਿਹੜੇ ਕੋਈ ਐਲਕੇਜੀ, ਯੂਕੇਜੀ, ਜਿਹਨੂੰ ਆਪਾਂ ਹਲੇ ਬੈਠਣ ਨਹੀਂ ਲੱਗਦਾ, ਜਵਾਕ ਢਾਈ ਤਿੰਨ ਸਾਲ ਦਾ ਹੁੰਦਾ, ਉਹਦਾ ਵੀ ਤੁਹਾਡਾ ਜਿਹੜਾ ਆਈਡੀ ਕਾਰਡ, ਅਪਾਰ ਆਈਡੀ ਬਣਾਈ ਜਾ ਰਹੀ ਆ ਤੇ ਤੁਹਾਡੇ ਉਹਨਾਂ ਬੱਚਿਆਂ ਦੇ ਆਧਾਰ ਕਾਰਡ ਮੰਗੇ ਜਾ ਰਹੇ ਆ ਭਰਾਵੋ। ਹੁਣ ਕੱਲ ਨੂੰ ਤੁਹਾਡੇ ਜਵਾਕ ਨੂੰ, ਇੱਕ ਹੋਰ ਸੁਣ ਲਿਓ, ਇੱਕ ਨਵੀਂ ਗੱਲ ਮੈਨੂੰ ਪਤਾ ਲੱਗੀ ਹੈ, ਤੁਹਾਡੇ ਜਵਾਕਾਂ ਦੇ ਸਕੂਲ ਦੇ ਵਿੱਚ ਮੈਡੀਕਲ ਫਾਰਮ ਭਰੇ ਜਾ ਰਹੇ ਆ। ਜਾਣੇ ਕਿ ਤੁਸੀਂ ਮਨਜ਼ੂਰੀ ਦੇ ਰਹੇ ਹੋ ਸਾਡੇ ਜਵਾਕ ਨਾਲ ਜਿਹੜਾ ਮਰਜ਼ੀ ਐਕਸਪੈਰੀਮੈਂਟ ਕਰ ਲਓ, ਤਜਰਬਾ ਕਰ ਲਓ, ਜਿਹੜੀ ਮਰਜ਼ੀ ਦਵਾਈ ਦੇ ਦਿਓ, ਜਿਹੜਾ ਮਰਜ਼ੀ ਵੈਕਸੀਨ ਲਾ ਦਿਓ, ਜਿਹੜੀ ਮਰਜ਼ੀ ਤੁਸੀਂ ਇੱਥੇ ਵਰਤ ਲਓ ਟੀਕਾ ਕੋਈ। ਓਏ ਸਮਝੋ ਇਹ ਗੱਲ ਨੂੰ, ਸਮਝੋ ਭਰਾਵੋ, ਅਕਲ ਦਿਓ, ਬੁੱਝੜੋ ਅਕਲ ਦੇ ਇੰਨੇ ਪੰਜਾਬੀਓ, ਇੰਨੇ ਲਾਈ ਲੱਗ ਮਗਰ ਨਾ ਲੱਗਿਆ ਕਰੋ, ਸੋਚੋ ਕੀ ਹੋ ਰਿਹਾ। ਫਿਰ ਮੈਂ ਜਾਣਕਾਰੀ ਇਕੱਠੀ ਕਰੀ, ਤੁਹਾਨੂੰ ਮੈਂ ਦੱਸਦਾ ਜਿਹੜੀ ਅਪਾਰ ਆਈਡੀ ਹੈ। ਸੁਣ ਲਓ ਧਿਆਨ ਦੇ ਨਾਲ, ਇਹ ਗੱਲਾਂ ਮੇਰਾ ਵੀਰ ਸਾਂਝੀਆਂ ਕਰਦੇ ਜਾਓ, ਨਾਲ ਦੀ ਨਾਲ ਜੁੜਦੇ ਜਾਓ, ਗੱਲ ਬਹੁਤ ਕੀਮਤੀ ਆ। ਮੈਨੂੰ ਕਿਸੇ ਮੁੰਡੇ ਨੇ ਭੇਜੀ ਆ ਜਿਹੜੀ ਅਪਾਰ ਆਈਡੀ ਦੀ, ਜਿਹੜੀ ਉਹਨਾਂ ਨੇ ਆਰਟੀਆਈ ਪਾ ਕੇ ਜਾਣਕਾਰੀ ਲਈ ਹੈ ਜਿਹੜੀ ਐਜੂਕੇਸ਼ਨ ਮਿਨਿਸਟਰੀ ਆ ਸੈਂਟਰ ਦੀ, ਉਹਦੇ ਕੋਲੋਂ। ਉਹ ਸਾਫ਼ ਤੌਰ ਤੇ ਲਿਖਿਆ ਹੋਇਆ ਵੀ ਬਿਨਾਂ ਮਾਤਾ ਪਿਤਾ ਕੀ ਸਹਿਮਤੀ ਕੇ यह ਆਈਡੀ ਨਹੀਂ ਬਣਾਈ ਜਾਏਗੀ। इसके लिए स्कूल किसी प्रकार की जबरदस्ती नहीं कर सकते। यदि माता पिता चाहें तो अपनी यह सहमति देने के बाद ही ये ਜਿਹੜੀ ਅਪਾਰ ਆਈਡੀ ਬਣਾਈ ਜਾਏਗੀ। ਜਾਣੇ ਕਿ ਜੇ ਮਾਪੇ ਸਹਿਮਤ ਆ ਤਾਂ ਇਹ ਅਪਾਰ ਆਈਡੀ ਬਣਾਈ ਜਾਣੀ ਆ। ਸੋ ਭਰਾਵੋ, ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਵੀ ਸਕੂਲ ਵਾਲਾ ਤੁਹਾਡੇ ਕੋਲੇ ਆਧਾਰ ਕਾਰਡ ਮੰਗਦਾ, ਆਧਾਰ ਕਾਰਡ ਨਾ ਦਿਓ ਆਪਣੇ ਜਵਾਕਾਂ ਦੇ। ਤੁਹਾਡੀ ਕੁੱਲ ਜਾਣਕਾਰੀ, ਕੁੱਲ ਇਨਫੋਰਮੇਸ਼ਨ ਤੁਹਾਡੀ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਣੀ ਆ। ਇਹੀ ਇਹੀ ਚੱਲ ਰਿਹਾ ਕੰਮ ਇੱਥੇ। ਜਿਵੇਂ ਤੁਹਾਨੂੰ ਮੇਰੀ ਗੱਲ ਸੁਣੋ, ਹੁਣ ਆਹ ਕਰੋਨਾ ਆਇਆ ਸੀਗਾ, ਕਰੋਨੇ ਦੇ ਵਿੱਚ ਜਦੋਂ ਤੁਹਾਡੇ ਵੈਕਸੀਨ ਲਾਈ ਗਈ, ਤੁਹਾਡੇ ਨਾਲ ਜ਼ਬਰਦਸਤੀ ਕੀਤੀ ਗਈ ਕਿ ਨਹੀਂ ਕੀਤੀ ਗਈ? ਕਿਸੇ ਦਾ ਕਹਿੰਦਾ ਜੀ ਤੇਰਾ ਆਪਣਾ ਪਾਸਪੋਰਟ ਨਹੀਂ ਬਣਨਾ, ਪਹਿਲਾਂ ਤੂੰ ਟੀਕਾ ਲਵਾ ਕਰੋਨੇ ਵਾਲਾ। ਕਿਸੇ ਨੂੰ ਕਿਹਾ ਗਿਆ ਤੇਰੀ ਪੈਨਸ਼ਨ ਨਹੀਂ ਲੱਗਣੀ। ਕਿਸੇ ਨੂੰ ਕਿਹਾ ਗਿਆ ਕਿ ਤੈਨੂੰ ਜਿਹੜੀਆਂ ਵੀ ਸਹੂਲਤਾਂ ਮਿਲਦੀਆਂ ਨੇ, ਕੋਈ ਲੋਨ ਮਿਲਦਾ, ਕੁਝ ਵੀ ਮਿਲਦਾ, ਉਹ ਨਹੀਂ ਮਿਲਣਾ, ਪਹਿਲਾਂ ਤੂੰ ਆਪਣਾ ਕਰੋਨੇ ਵਾਲਾ ਟੀਕਾ ਲਵਾ ਕੇ ਸਾਨੂੰ ਸਰਟੀਫਿਕੇਟ ਲਿਆ ਕੇ ਦੇ। ਜਬਰੀ ਲੋਕਾਂ ਦੇ ਉਹ ਵੈਕਸੀਨ ਲਾਈ ਗਈ, ਤੁਸੀਂ ਲੋਕਾਂ ਨੇ ਲਵਾਈ, ਉਹਦੇ ਰਿਜ਼ਲਟ ਕੀ ਆਏ? ਜਿਹੜੀ ਕੰਪਨੀ ਨੇ ਉਹ ਵੈਕਸੀਨ ਲਵਾਈ ਸੀਗੀ, ਬਣਾਈ ਸੀ, ਉਹ ਖੁਦ ਮੰਨ ਗਏ ਕਿ ਸਾਡੀ ਵੈਕਸੀਨ ਨੇ ਲੋਕਾਂ ਦਾ ਜਾਨੀ ਤੌਰ ਤੇ ਨੁਕਸਾਨ ਕੀਤਾ। ਤੇ ਜਦੋਂ ਇਹ ਕੇਸ ਸੁਪਰੀਮ ਕੋਰਟ ਗਿਆ, ਸੁਪਰੀਮ ਕੋਰਟ ਦੇ ਵਿੱਚ ਸਰਕਾਰ ਸਾਫ਼ ਤੌਰ ਤੇ ਮੁੱਕਰ ਗਈ ਕਿ ਅਸੀਂ ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ ਕੀਤੀ, ਕੋਈ ਧੱਕਾ ਨਹੀਂ ਕੀਤਾ, ਕਿ ਲੋਕਾਂ ਨੇ ਆਪ ਇਹ ਵੈਕਸੀਨ ਲਵਾਈ ਹੈ। ਜਾ ਕੇ ਸੁਪਰੀਮ ਕੋਰਟ ਦੇ ਵਿੱਚ ਅਗਲਿਆਂ ਨੇ ਉਹ ਲ- ਰੱਖਤਾ ਸਾਰਾ ਉਸ ਵੈਕਸੀਨ ਦਾ, ਜਿਹੜੇ ਸਾਈਡ ਇਫੈਕਟ ਸੀਗੇ ਉਹ ਸਾਰੇ ਤੱਥ ਰੱਖਤੇ ਅਗਲਿਆਂ ਨੇ ਜਾ ਕੇ ਵੀ ਆਹ ਦੇਖੋ ਜੀ, ਆਹ ਲਿਖੇ ਹੋਏ ਸੀਗੇ, ਇਹ ਤਾਂ ਫਿਰ ਲੋਕਾਂ ਨੇ ਪੜ੍ਹਨੇ ਸੀ, ਲੋਕਾਂ ਨੇ ਲਵਾਈ ਹੈ। ਜਾਣ ਜਦੋਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਵੇਂ ਜ਼ਬਰਦਸਤੀ ਧੱਕੇ ਦੇ ਨਾਲ ਲੋਕਾਂ ਦੇ ਕਰੋਨਾ ਦਾ ਟੀਕਾ ਲਾਇਆ ਗਿਆ ਸੀ। ਆਹੀ ਤਰੀਕਾ ਹੁਣ ਵਾਪਰਨਾ ਹੋਣਾ ਸਾਡੇ ਨਾਲ, ਸਾਨੂੰ ਦੱਸਿਆ ਨਹੀਂ ਜਾ ਰਿਹਾ। ਮੈਂ ਇੱਕ ਬੇਨਤੀ ਕਰਦਾ, ਜਿਹੜਾ ਵੀ ਸਕੂਲ ਤੁਹਾਨੂੰ ਪ੍ਰਿੰਸੀਪਲ, ਕੋਈ ਪ੍ਰਬੰਧਕ ਤੁਹਾਨੂੰ ਫੋਨ ਕਰਦਾ ਵੀ ਤੁਹਾਡੇ ਬੱਚੇ ਦਾ ਆਧਾਰ ਕਾਰਡ ਭੇਜੋ, ਪੈਨ ਕਾਰਡ ਭੇਜੋ, ਇਹਦੀ ਅਪਾਰ ਆਈਡੀ ਬਣਾਉਣੀ ਆ, ਉਹਨੂੰ ਕਹੇ ਭਾਈ ਸਾਹਿਬ ਲਿਆ ਲਿਖਤੀ ਦੇ, ਤੇਰੇ ਕੋਲ ਕੋਈ ਸਿੱਖਿਆ ਮੰਤਰਾਲੇ ਵੱਲੋਂ ਲਿਖ ਕੇ ਆਇਆ ਹੋਇਆ, ਕੋਈ ਭਾਰਤ ਦਾ ਜਿਹੜਾ ਐਜੂਕੇਸ਼ਨ ਮਿਨਿਸਟਰੀ ਉਹਦੇ ਵੱਲੋਂ ਲਿਖ ਕੇ ਆਇਆ ਹੋਇਆ, ਲਿਆ ਦਿਖਾ, ਕੋਈ ਲਿਖਤੀ ਹੈ ਤਾਂ ਅਸੀਂ ਦੇ ਦਿੰਨੇ ਆ। ਉਹ ਲਿਖਿਆ ਕੀ ਹੋਇਆ ਉਹ ਤੁਹਾਨੂੰ ਮੈਂ ਵੀ ਦੱਸ ਦੂੰਗਾ, ਤੁਸੀਂ ਪੜ੍ਹ ਲਿਓ ਸਾਰੀਆਂ, ਮੈਂ ਤੇ ਸਾਂਝੀਆਂ ਵੀ ਕਰ ਦੂੰਗਾ, ਪਾ ਵੀ ਦੂੰਗਾ ਵਿੱਚ ਵੀ ਜਿਹੜੀ ਭਾਰਤ ਦੀ ਐਜੂਕੇਸ਼ਨ ਮਿਨਿਸਟਰੀ ਆ ਉਹਨੇ ਕਿਹੜੀਆਂ-ਕਿਹੜੀਆਂ ਗਾਈਡਲਾਈਨਾਂ ਰੱਖੀਆਂ ਹੋਈਆਂ ਨੇ। ਇੱਕ ਤਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਹ ਆ ਜਿਹੜਾ ਤੁਹਾਡਾ ਬਿਨਾਂ ਪਰਿਵਾਰ ਦੀ ਮਾਪਿਆਂ ਦੀ ਸਹਿਮਤੀ ਵੱਲੋਂ ਤੁਹਾਡੇ ਬੱਚੇ ਦੀ ਸਕੂਲ ਦੇ ਵਿੱਚ ਅਪਾਰ ਆਈਡੀ ਨਹੀਂ ਬਣ ਸਕਦੀ।